ਮੈਂ ਕਹਿ ਦਤੀਆਂ ਜਾਤੀਖਵਾਕੀ ਤੈਨੂੰ ਇਦਾਂ ਕਰ ਦਾਂਗੇ ਮਜਵੀਆ ਤੂੜਿਆ ਕੁੱਤੇ ਇਦਾਂ ਮਤਲਬ ਮਾਵਾ ਬਣਨੇ ਗਾਲਾਂ ਵੀ ਕੱਢੀਆਂ ਅਸੀਂ ਉਹਨਾਂ ਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜੋ ਮੇਰੇ ਨਾਲ ਬਬਈ ਵਾਰਦਾਤ ਹੋਈ ਆ ਇਹ ਤਲਵੰਡੀ ਪਿੰਡਰ ਤੋਂ ਦੋ ਤਲਵੰਡੀ ਪਿੰਡਰ ਦੇ ਲੜਕੇ ਆ ਤੇ ਇੱਕ ਬਾਗਿਆਂ ਦਾ ਇੱਕ ਵੀਲਾ ਬਜੋ ਦੋ ਆਣ ਪਸਰਤੇ ਆ ਉਹਨਾਂ ਦਾ ਮੈਨੂੰ ਪਤਾ ਨਹੀਂ ਤੇ ਇੱਕ ਜਿਹੜਾ ਮੇਲ ਨੇ ਉਹਨੇ ਮੈਨੂੰ ਇਹ ਗੱਲ ਕਹੀ ਕਿ ਆਪਾਂ ਫੈਸਲਾ ਕਰਾ ਦਾਂਗੇ ਤੁਹਾਡਾ ਉਹਦਾ ਨਾਮ ਹੈਗਾ ਜੀ ਲਾਡੀ ਲਾ ਡਾਕਟਰ ਆ ਉਹਨੇ ਮੈਨੂੰ ਕਹਿਆ ਫੈਸਲਾ ਕਰਾਦਾ ਕਿ ਉਹਦੇ ਹੁੰਦੇ ਇੱਕ ਬੋਲੇ ਵਾਲ ਦਾ ਮੁੱਦਾ ਬਿਕੜ ਉਹ ਵੀ ਗਵਾਹ ਹੀ ਉਹਦੇ ਸਾਹਮਣੇ ਉਹਨੇ ਕਹਿਆ ਕੋਈ ਗੱਲ ਹੀ ਨਹੀਂ ਮੇਰੇ ਹੁੰਦਾ ਕੋਈ ਗੱਲ ਨਹੀਂ ਕਰਦੇ ਮੇਰੇ ਭਨੇਵੇਂ ਆ ਤੇ ਤੁਸੀਂ ਉਹਨਾਂ ਕੋਈ ਗੱਲ ਕਰੋ ਤੇ ਮੈਂ ਬਾਬਾ ਜੀ ਸਭੋ ਇੱਥੋਂ ਤੱਕ ਉਹਨਾਂ ਨੂੰ ਕਿਹਾ ਮੈਂ ਚਲ ਪਾਣੀ ਦਾ ਨਹੀਂ ਪੀ ਲੈਨੇ ਆ ਜੇ ਭਰਾਏ ਆ ਤੇ ਮੈਂ ਚਲ ਵੀਰ ਜੀ ਨਹੀਂ ਫੈਸਲਾ ਕਰਾਉਣ ਲੱਗਾ ਮੈਂ ਬਾਬਾ ਜੀ ਉਹਨਾਂ ਨੂੰ ਕਰ ਕਿ ਚਲ ਪਾਣੀ ਦੀ ਬੋਤਲ ਫਰਕ ਲੈ ਆ ਮੁੰਡੇ ਨੂੰ ਪਾਣੀ ਦੀ ਬੋਤਲ ਲੈ ਆਣ ਕਰਦਾ ਤੇ ਬਾਬਾ ਜੀ ਹੁੰਦਿਆਂ ਉੱਤਰ ਕੇ ਆਏ ਤੇ ਮੇਰੇ ਉਹਨੇ ਸਿਰ ਤੇ ਮਾਰ ਲੱਗਾ ਪਹਿਲਾ ਵਾਰ ਕਰ ਲਗਾ ਤੇ ਮੈਂ ਗਰੀ ਹੱਥ ਕਰਤਾ ਮੇਰੇ ਨੇ ਹੱਥ ਜਦੋਂ ਦਾਤਰ ਮਾਰਾ ਬਾਅਦ ਮੇਰੇ ਇਲਾਕੇ ਦੇ ਮਰਦਾਂ ਫਿਰ ਮੈਂ ਭੱਜ ਕੇ ਆਪਣੀ ਜਾਨ ਬਚਾਈ ਤੇ ਬਾਅਦ ਵਿੱਚ ਉਹਨੇ ਫਿਰ ਮੇਰੇ ਮਗਰ ਪਜਾ ਫਿਰ ਮੈਂ ਜਿਹੜੇ ਨਾਲ ਕਾਰਨ ਨਹਿਰ ਦੇ ਵਿੱਚ ਸਾਲ ਲਗਾ ਲਗਾ ਦੇ ਫਿਰ ਮੈਂ ਉਧਰ ਨਹਿਰ ਪਾਰ ਕਰਕੇ ਅਗਲੇ ਬੰਨੇ ਗਿਆ ਤੋਂ ਮਗਰ ਫਿਰ ਮੇਰੇ ਦੁਬਾਰਾ ਨਹਿਰ ਪਾਰ ਕਰਕੇ ਅਗਲੇ ਬੰਨੇ ਆਏ ਇਹ ਬਾਬਾ ਜੀ ਮਤਲਬ ਇਹ ਤੋਂ ਇਹ ਆ ਕਿ ਜੇ ਮੈਨੂੰ ਕੁੱਝ ਨਹੀਂ ਦੋਆ ਇਹ ਤੋਂ ਇਹ ਵੀ ਜ਼ਿੰਮੇਵਾਰ ਹੋਣਗੇ ਕਿ ਮੰਨ ਲਓ ਕੱਲ ਨੂੰ ਕੋਈ ਮੇਰਾ ਨੁਕਸਾਨ ਹੁੰਦਾ ਵਾ ਤੇ ਇਹੋ ਹੀ ਜ਼ਿੰਮੇਵਾਰ ਹੋਣਗੇ ਕਿਉਂਕਿ ਇਹਨਾਂ ਨੇ ਮੈਨੂੰ ਜਾਨੋ ਮਾਰਨ ਦੀ ਧੋਖੇ ਦਿੱਤੀਆਂ ਇਹਨਾਂ ਨੇ ਮੈਨੂੰ ਇਹ ਵੀ ਕਹਿ ਆ ਕਿ ਤੇਰੇ ਵਾਂਹੀਂ ਗੋਲੀ ਮਾਰਨੀ ਆ ਇਹਨਾਂ ਨੇ ਮੈਨੂੰ ਪਹਿਲਾਂ ਵੀ ਇਹਨਾਂ ਕੋਲ ਹਥਿਆਰ ਹੈਗੇ ਪਹਿਲਾਂ ਵੀ ਜੇਲ੍ਹ ਜੂਲ ਦਾ ਬਾਬੇ ਜੇਲ੍ਹ ਤੋਂ ਹੋ ਗਏ ਆ ਪਹਿਲਾਂ ਵੀ ਨਾ ਚੋਰੀ-ਚੂਰੀ ਦੇ ਕੇਸ ਹੈਗੇ ਆ ਤੇ ਇਹਨਾਂ ਨੇ ਉਹ ਗੱਲ ਕਹੀ ਕਿ ਮਤਲਬ ਮਾਰਨ ਦੀ ਕੋਸ਼ਿਸ਼ ਹੈ ਕਿ ਮਤਲਬ ਤੇਰੇ ਗੋਲੀ ਮਾਰਨੀ ਆ ਕਿ ਤੇ ਜਦੋਂ ਮੈਂ ਗੱਡੀ ਭੱਜਾਂ ਡਿਆ ਪੈਣਾ ਮੇਰੇ ਪਹਿਲਾਂ ਸਿਰ ਤੇ ਹੁੰਦਾ ਮਾਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਗੱਡੀ ਹੱਥ ਕਰਦਾ ਬਾਅਦ ਜਦੋਂ ਮੇਰੇ ਲੱਤ 'ਚ ਮਾਰਿਆ ਫਿਰ ਮੈਂ ਨਹਿਰ ਤੇ ਮਤਲਬ ਸਾਲ ਲਗਾਈ ਤੇ ਫਿਰ ਮੈਂ ਅੱਗੇ ਭੱਜਾਂ ਉਹ ਤੋਂ ਬਾਅਦ ਬਾਬਾ ਜੀ ਮਤਲਬ ਮੈਂ ਬੇਹੋਸ਼ ਹੋ ਕੇ ਡੇਗਾ ਅ ਕੋਈ ਦੇ ਅੰਕਲ ਉਥੇ ਮੈਨੂੰ ਅੰਕਲ ਉਹਨਾਂ ਚੱਕਰ ਲਾ ਗਏ ਸਾਡੇ ਅੰਕਲ ਹੀ ਉਹਨਾਂ ਨੇ ਮੈਨੂੰ ਚੱਕਿਆ ਸਾਡੇ ਪਿੰਡ ਦਾ ਮੁੰਡਾ ਜਿਹੜਾ ਮੇਰੇ ਨਾਲ ਹੀ ਉਹਨੇ ਮੈਨੂੰ ਚੱਕਿਆ ਇਹਨਾਂ ਦੇ ਬਾਬਾ ਜੀ ਅੱਗੇ ਮੈਨੂੰ ਨਾ ਇੱਕ ਦਿਨ ਗੁਰਦਵਾਰ ਸਾਹਿਬ ਮੈਂ ਮੱਥਾ ਟੇਕਣ ਗਿਆ ਐ ਉਥੇ ਸੀ ਕੈਮਰਾ ਦੇ ਸਾਹਮਣੇ ਉਹਨਾਂ ਨੇ ਮੈਨੂੰ ਘੇਰ ਲਿਆ ਉਥੇ ਵੀ ਮੇਰੇ ਮਗਰ ਆ ਕੇ ਚਾਰ ਪੰਜ ਜਣੇ ਉਹਦਾ ਮੈਂ ਰਮਾਲ ਬੰਨ੍ਹਦੇ ਹੱਥ ਤੋਂ ਢੋਂਡੇ ਜਦੋਂ ਇਹਨਾਂ ਨੇ ਮੈਨੂੰ ਆਣ ਕੇ ਉਥੇ ਫੜ ਲਿਆ ਵੀ ਹਾਂ ਦਾ ਤੂੰ ਇਦਾਂ ਕਿਹਾ ਤੇ ਇਹਨਾਂ ਨੇ ਮੈਨੂੰ ਉਦੋਂ ਹੀ ਘੇਰ ਲਿਆ ਉਦੋਂ ਹੀ ਮੈਨੂੰ ਮਾਰ ਲੱਗੇ ਉਥੇ ਗੁਰਦਵਾਰੇ ਦੇ ਫ ਇਹਨਾਂ ਨੇ ਬਾਬਾ ਜੀ ਉਸ ਦਿਨ ਮੇਰਾ ਮਾਹ ਬਚਾਇਆ ਤੇ ਬਾਅਦ ਚ ਅੱਜ 5ਵੇਂ 6ਵੇਂ ਦਿਨ ਮੈਨੂੰ ਫੇਰ ਘੇਰ ਲਿਆ ਇਹਨਾਂ ਨੇ ਇਹਨਾਂ ਨੇ ਅੱਗੇ ਵੀ ਕਹਿ ਰਿਹਾ ਮੇਰਾ ਪਿੱਛਾ ਕੀਤਾ ਜੇ ਮੈਂ ਕਿਤੇ ਮਦਦ ਦੁਕਾਨ ਤੋਂ ਕੰਮ ਜੰਨਾ ਹੈ ਹੋਂ ਤੇ ਬਾਬਾ ਜੀ ਉਹਨਾਂ ਨੇ ਮੈਨੂੰ ਮਾਰਨ ਦੀ ਮਤਲਬ ਵੀ ਆਪਣੇ ਲੋ ਮਾਰਨ ਆਏ ਪੂਰਾ ਮਤਲਬ ਮਾਰਨ ਦੀ ਵਜ੍ਹਾ ਨਾਲ ਉਹਨਾਂ ਨੇ ਹਮਲਾ ਕੀਤਾ ਕਿ ਮਾਰ ਕੇ ਜਾਣਾ ਵਾ ਬਣੇਮੋ ਗੱਲ ਕੀਤੀ ਕਿ ਮਾਰ ਕੇ ਜਾਣਾ ਜਾਨੋਈ ਉਹਨਾਂ ਨੇ ਮੈਨੂੰ ਪਹਿਲਾਂ ਕਹਿੰਦਾ ਤੈਨੂੰ ਮਾਰ ਦੇਣਾ ਜਾਨੋਈ ਭੱਤੇ ਚ ਗਵਿੰਦਰ ਜੀ ਜਿਹੜਾ ਮਾਮਲਾ ਸਾਹਮਣੇ ਆਇਆ ਕੁੱਟ ਮੁੰਡੇ ਦਾ ਵੱਡਿਆ ਗਿਆ ਕੀ ਮਾਮਲਾ ਕੀ ਹੈ ਜੀ ਵੀਰ ਜੀ ਮ ਪੰਜਾਬ ਸਰਕਾਰ ਵੀ ਨਸ਼ਿਆਂ ਦੇ ਉੱਪਰ ਰੋਕਤਾਂ ਵਾਸਤੇ ਸੰਗਤ ਨੂੰ ਅਪੀਲ ਕਰ ਰਹੀ ਹੈ ਕਿ ਨੌਜਵਾਨ ਅੱਗੇ ਆਉਣ ਅਫਸਰ ਸਹਿਬਾਨਾਂ ਨੂੰ ਹਦਾਇਤਾਂ ਦਿੱਤੀਆਂ ਜਾ ਰਹੀਆਂ ਕਿ ਪੰਜਾਬ ਦੇ ਵਿੱਚ ਘਰ-ਘਰ ਨਸ਼ਾ ਜਿਹੜਾ ਕਰ ਕਰ ਗਿਆ ਬਹੁਤ ਵਾਰ ਵੇਖਿਆ ਜਾਂਦਾ ਸੋਸ਼ਲ ਮੀਡੀਆ ਤੇ ਵੀ ਕਿ ਨਿਹੰਗ ਸਿੰਘ ਬਾਣਿਆਂ ਦੇ ਅੰਦਰ ਵੀ ਕੁਝ ਲੋਕ ਗੁੰਡਾਗਰਦੀ ਕਰਦੇ ਨਜ਼ਰ ਆਉਂਦੇ ਆ ਲੁੱਟਾਂ ਖੋਹਾਂ ਕਰਦੇ ਨਜ਼ਰ ਆਉਂਦੇ ਆ ਬਦਮਾਸ਼ੀ ਕਰਦੇ ਨਜ਼ਰ ਆਉਂਦੇ ਆ ਤੇ ਨਸ਼ਾ ਕਰਦੇ ਤੇ ਕਰਾਉਂਦੇ ਨਜ਼ਰ ਆਉਂਦੇ ਆ ਇਹਦੇ ਤਹਿਤ ਹੀ ਪਿੰਡ ਜਿਹੜਾ ਵਾ ਘੁਮਾਣਾ ਦੇ ਕੋਲ ਆ ਉਥੋਂ ਦਾ ਇੱਕ ਸਾਡਾ ਵੀਰ ਆ ਪ੍ਰਤਾਪ ਸਿੰਘ ਉਹਨਾਂ ਨੇ ਰਾਤੀ ਮੇਰਾ ਸੰਪਰਕ ਕੀਤਾ ਉਹਦੇ ਵੱਡੇ ਭਰਾ ਨੇ ਕਿ ਸਾਡੇ ਭਰਾ ਦਾ ਗੁੱਟਵਾੜ ਦਿੱਤਾ ਗਿਆ ਕਾਰਨ ਇਹ ਕਿ ਉਹ ਨਿਆਂਗ ਸਿੰਘ ਦੇ ਬਾਣੇ ਦੇ ਵਿੱਚ ਨਸ਼ਾ ਕਰਦੇ ਤੇ ਵੇਚਦੇ ਸੀ ਤੇ ਲੁੱਟਾਂ ਖੂਹਾਂ ਕਰਦੇ ਸੀ ਇਸ ਬੰਦੇ ਨੇ ਜਿਹੜਾ ਵਾ ਇਤਰਾਜ਼ ਜਤਾਇਆ ਤੇ ਇਹਦੇ ਨਾਲ ਖੁੰਤਕਬਾਜੀ ਰੱਖਣੀ ਸ਼ੁਰੂ ਕਰ ਦਿੱਤੀ ਤੇ ਕੋਈ ਇਹ ਬੰਦਾ ਸੀ ਕੋਈ ਉਹਨੇ ਜਾ ਕੇ ਉਹਨੂੰ ਆਖਿਆ ਵੀ ਯਾਰ ਤੁਸੀਂ ਇਹ ਰੋਜ ਦਾ ਜਿਹੜਾ ਵਾ ਖੁੰਤਕਬਾਜੀ ਤੁਹਾਡੀ ਮਿਟਾ ਦਿੰਦਾ ਮੇਰੇ ਨਾਲ ਚੱਲੋ ਉਹ ਬੰਦਾ ਜਿਹੜਾ ਵਾ ਰਾਜੀਨਾਮਾ ਦੇ ਤਹਿਤ ਇਸ ਬੰਦੇ ਨੂੰ ਫੋਨ ਕਰਕੇ ਅੱਧੀ ਰਾਤ ਨਹਿਰ ਤੇ ਲੈ ਗਿਆ ਤੇ ਨਹਿਰ ਤੇ ਜਾ ਕੇ ਜਿਹੜਾ ਵਾ ਉਹਨਾਂ ਨੇ ਇਹਨੂੰ ਰਾਜੀਨਾਮੇ ਦੇ ਤਹਿਤ ਉਹਦੇ ਤੇ ਉੱਪਰ ਹਮਲਾ ਕਰਕੇ ਉਹਦਾ ਜਿਹੜਾ ਗੁੱਟ ਵਾਰ ਦਿੱਤਾ ਪਹਿਲਾਂ ਉਹ ਮੁੰਡਾ ਦੱਸ ਰਿਹਾ ਸੀ ਮੈਨੂੰ ਕਿ ਭਾਜੀ ਮੇਰਾ ਜਦੋਂ ਧੌਣ ਤੇ ਵਾਰ ਕਰਨ ਲੱਗੇ ਤੇ ਮੈਂ ਅੱਗੇ ਹੱਥ ਕਰ ਦਿੱਤਾ ਤੇ ਆ ਜਿਹੜਾ ਅੱਧਾ ਗੁੱਟ ਉਹਦਾ ਵੱਢਿਆ ਗਿਆ ਠੀਕ ਹੈ ਉਹਦੇ ਤਹਿਤ ਹੀ ਦੂਜਾ ਵਾਰ ਉਹਨੇ ਵੀਰ ਨੇ ਜਿਹੜਾ ਵਾ ਉਹਦੇ ਲੱਤ ਤੇ ਕੀਤਾ ਤੇ ਜਦੋਂ ਭੱਜਾ ਵਾ ਤੇ ਇਹਨੇ ਉਹ ਮੁੰਡਾ ਬੜਾ ਯੁਰਤ ਵਾਲਾ ਨਿਕਲਿਆ ਤੇ ਉਹਨੇ ਜਾ ਕੇ ਨਹਿਰ 'ਚ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਤੇ ਨਹਿਰ 'ਚ ਛਾਲ ਮਾਰਨ ਦੇ ਬਾਵਜੂਦ ਵੀ ਉਹ ਜਾਨਿ ਕਿ ਪਿੱਛੋਂ ਭੱਜਦਿਆਂ ਉਹਦੇ ਇਲਾਕੇ ਦੇ ਵਿੱਚ ਵਾਰ ਕੀਤਾ ਤੇ ਜ ਤੇ ਤਿੰਨ ਵਾਰ ਟੋਟਲ ਹੋਤੇ ਤੇ ਹੋਏ ਨਾ ਮੁੰਡੇ ਦਾ ਗੁੱਟ ਡੈਮੇਜ ਹੋ ਚੁੱਕਾ ਵਾ ਇਹ ਇਹਦੂ ਪਹਿਲਾਂ ਵੀ ਕਮਾਣਾ ਦੇ ਕੋਲ ਹੀ ਇੱਕ ਨਿਆਂਗ ਸਿੰਘ ਵੱਲੋਂ ਚਾਹ ਮੰਗਣ ਤੇ ਇੱਕ ਮਜ਼ਦੂਰ ਦੇ ਉੱਪਰ ਜਿਹੜਾ ਸੀ ਲੱਤਵੜ ਦਿੱਤੀ ਗਈ ਸੀ ਉਹਦਾ ਵੀ ਮੈਂ ਹਸਪੀਟਲ ਪਤਾ ਲੈਣ ਆਇਆ ਆਏ ਦਿਨ ਮਜ਼ਦੂਰਾਂ ਦੇ ਉੱਪਰ ਜਿਹੜਾ ਵਾ ਅਤਿਆਚਾਰ ਹੋ ਰਿਹਾ ਵਾ ਪਿੰਡਾਂ ਦੇ ਵਿੱਚ ਕੁਝ ਕੜਮ ਚੌਧਰੀਆਂ ਵੱਲੋਂ ਫਿਰ ਜਦੋਂ ਕੋ ਸਾਡੇ ਵਰਗਾ ਬੰਦਾ ਬੋਲਦਾ ਤੇ ਕਹਿੰਦੇ ਜਾਤ ਪਾਦੀ ਗੱਲ ਕਰਦਾ ਬਾਈ ਤੁਸੀਂ ਜਾਤ ਪਾਤ ਖਤਮ ਕਰੋ ਕਿ ਤਾਂ ਹੀ ਆਣਾ ਗੱਲ ਜਾਤ ਪਾਤ ਦੀ ਨਹੀਂ ਨਸ਼ਾ ਦਸ਼ੇ ਕਰਨ ਵਾਲਾ ਕਿਸੇ ਜਾਤ ਦਾ ਵੀ ਹੋ ਸਕਦਾ ਪੁਲਿਸ ਵੱਲੋਂ ਕਹਿ ਰਿਆ ਰਹਾ ਕਿ ਪੁਰਾਣੀ ਰੰਜਿਸ਼ ਸੀ ਕਿ ਨਸ਼ੇ ਦੀ ਕੋਈ ਗੱਲਬਾਤ ਨਹੀਂ ਉਹ ਜਾਂਚ ਦਾ ਕਿਦੇ ਵਿਚਾਰਿਆ ਪੁਰਾਣੀ ਰੰਜਿਸ਼ ਭਾਜੀ ਕੋਈ ਨਾਲ ਦਾ ਜਮਾਂਦਰ ਕੋਈ ਨਾਲ ਦਾ ਕੋਈ ਥੜਾਵਾ ਦੁਸ਼ਮਣੀ ਨਾਲ ਦੀ ਹੈਗੀ ਆ ਜੋ ਹੈਗਾ ਸੀ ਤੁਹਾਡੇ ਸਾਹਮਣੇ ਦੱਸ ਦਿੱਤਾ ਵਾ ਬਾਕੀ ਪੁਲਿਸ ਆਈ ਸੀ ਉਹਨਾਂ ਨੇ ਮੈਂ ਕੋਲ ਬਹਿ ਕੇ ਲਾਗੇ ਜਿਹੜੇ ਆ ਉਹ ਬਿਆਨ ਦਰਜ ਕਰਵਾਏ ਆ ਠੀਕ ਆ ਤੇ ਜੋ ਉਹਨਾਂ ਨੇ ਪੁੱਛਿਆ ਇਨ ਬਿਨ ਜਿਹੜਾ ਉਹਨਾਂ ਨੇ ਬਿਆਨ ਦਰਜ ਕੀਤੇ ਆ ਤੇ ਕਾਨੂੰਨਾਈ ਅਸੀਂ ਮੰਗ ਕੀਤੀ ਆ ਵੀ ਟੋਟਲ ਪੰਜ ਬੰਦੇ ਆ ਜਿਹੜਾ ਸਾਜ਼ਿਸ਼ ਕਰਤਾ ਬੰਦਾ ਲਾਡੀ ਲਾਡੀ ਆ ਉਹਨੂੰ ਵਿੱਚ ਵੀ ਰੱਖਿਆ ਜਾਵੇ ਠੀਕ ਹੈ ਕਿਉਂਕਿ ਉਹੀ ਬੰਦਾ ਲੈ ਕੇ ਗਿਆ ਉਹੀ ਬੰਦਿਆਂ ਨੇ ਤਹਿਤ ਉਹਦੇ ਸਾਹਮਣੇ ਹਮਲਾ ਹੋਇਆ ਸ਼ੁਕਰ ਕਰੋ ਮੁੰਡੇ ਦੀ ਜਾਨ ਬਚ ਗਈ ਹੈ ਫਿਰ ਵੀ ਮੁੰਡਾ ਬੜਾ ਦਲੇਰੀ ਵਾਲਾ ਨਿਕਲਿਆ ਕਿ ਹੱਥ ਲੈ ਕੇ ਵੀ ਹਸਪੀਟਲਾਂ ਦੇ ਵਿੱਚੋਂ ਦਰਵਾਜ਼ਾ ਦਰ ਜਿਹੜਾ ਜਰਾ ਯੁਰਤ ਦੇ ਨਾਲ ਤੁਰਦਾ ਫਿਰਦਾ ਰਿਹਾ ਵਾ ਸੋ ਇਹਨੂੰ ਨੱਥ ਪਾਉਣ ਵਾਲੀ ਹੈ ਜੇਕਰ ਇਨਸਾਫ ਨਹੀਂ ਮਿਲਿਆ ਤਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਚੇਅਰਮੈਨ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਅਸੀਂ ਆਉਣ ਵਾਲੇ ਦਿਨਾਂ ਦੇ ਐਸਐਸਪੀ ਬਟਾਲਾ ਦਾ ਦਫ਼ਤਰ ਕਰਾਂਗੇ ਜਦ ਤੱਕ ਇਹਨਾਂ ਲੋਕਾਂ ਨੂੰ ਸਜ਼ਾ ਨਹੀਂ ਮਿਲ ਜਾਂਦੀ ਤੇ ਲੇਕਿਨ ਕਿਹਾ ਜਾ ਰਿਹਾ ਹੈ ਕਿ ਮੁੱਖ ਦੋਸ਼ੀ ਨੂੰ ਬਾਹਰ ਕੱਢਣ ਦੀ ਗੱਲ ਵੀ ਕੀਤੀ ਜਾ ਰਹੀ ਸੀ ਪਰਿਵਾਰ ਤੇ ਪ੍ਰੈਸ਼ਰ ਵੀ ਪਾਇਆ ਜਾ ਰਿਹਾ ਸੀ ਇਸ ਤਰ੍ਹਾਂ ਦੀ ਕੋਈ ਕਿਤੇ ਨਹੀਂ ਕੋਈ ਮੇਰੇ ਸਾਹਮਣੇ ਤਾਂ ਕੋਈ ਪੁਲਿਸ ਦੇ ਇਦਾਂ ਦੀ ਕੋਈ ਗੱਲ ਨਜ਼ਰ ਨਹੀਂ ਆਈ ਮੇਰੇ ਸਾਹਮਣੇ ਜੇਕਰ ਹੋਏਗੀ ਤਾਂ ਵੀਰੇ ਤੁਹਾਡੇ ਜਨਤਾ ਤੱਕ ਸਾਹਮਣੇ ਰੱਖਾਂਗੇ ਦਬਾਦ ਬੂ ਵਾਲਾ ਸਾਡੇ ਤੇ ਕੰਮ ਕੋਈ ਨਹੀਂ ਹੁਣ ਪੁਲਿਸ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਇਹ ਜੋ ਮੇਨ ਦੋਸ਼ੀ ਹੈ ਉਹਨੂੰ ਬਾਹਰ ਕੱਢ ਦਿੱਤਾ ਜਾਵੇ ਬਾਕੀ ਦੇ ਮਾਮਲੇ ਕਰ ਕਿਉਂ ਕੀ ਗੱਲ ਮੈਨੂੰ ਕੋਈ ਦੋਸ਼ੀ ਬਾਹਰ ਨਹੀਂ ਕੱਢਿਆ ਜਾਏਗਾ ਇਹ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ ਇਹਨਾਂ ਨੇ ਤੇ ਪਾਇਆ ਗੰਦ ਨਾਲ ਲੋਕਾਂ ਨੇ ਸੋ ਹੁਣ ਕਿਸੇ ਵੀ ਦਲਿਤ ਸਮਾਜ ਦੇ ਐਸਸੀ ਭੈਣ ਭਰਾਵਾਂ ਦੇ ਨਾਲ ਮੈਂ ਇੱਕ ਠੱਕਾੜੀ ਹੋਣ ਦੇਣਾ ਜਿੱਥੇ ਵੀ ਯਾਦ ਕਰਨਗੇ ਮੈਂ ਪਹੁੰਚਿਆ ਕਰਨਾ ਜੋ ਮਰਜ਼ੀ ਹੋਵੇ 2000 ਰੁਪਈਆ ਠੀਕ ਸੀਗਾ ਮੇਰੇ ਸਾਹਮਣੇ ਤੱਕ ਠੀਕ ਸੀ ਉਦੋਂ ਬਾਅਦ ਜਿਹੜਾ ਬਾਕੀ ਤੁਸੀਂ ਆਪ ਹੀ ਦੇਖ ਲਿਆ ਰਵਈਆ ਉਹ ਮੇਰੇ ਖਲਾ ਨੂੰ ਦਿਖਾਉਣ ਦੀ ਲੋੜ ਨਹੀਂ ਆ ਜੇ ਸਾਡਾ ਸਾਥ ਦੇਣਗੇ ਜਿਉਂ ਧੰਨਵਾਦ ਕਰਾਂਗੇ ਦਿਲੋਂ ਉਹਨਾਂ ਦਾ ਅਫਸਰ ਸਹਿਬਾਨਾਂ ਦਾ ਵੀ ਜੇਕਰ ਇਹ ਸਾਡੇ ਜਿਹੜੀ ਆ ਉਹ ਹੱਕ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰਨਗੇ ਜਾਂ ਕਿਸੇ ਕਿਸਮ ਦਾ ਸਾਨੂੰ ਇਨਸਾਫ ਨਾ ਮਿਲਿਆ ਤਾਂ ਇਹ ਭੈਣ ਭਰਾਵਾਂ ਨਾਲ ਲੈ ਕੇ ਜਿਹੜਾ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਬਟਾਲਾ ਦੇ ਐਸਐਸਪੀ ਦਫ਼ਤਰ ਦਾ ਕਰਾਓ ਕਰਾਂਗਾ ਮੈਂ। ਮੀਰ ਜੀ ਥੋੜਾ ਜਿਹਾ ਬਰੀਫ ਕਰ ਦਿੰਦੇ ਇਸ ਕੈਂਡ ਦੇ ਉਹਨਾਂ ਨੇ ਜੋ ਬਿਆਨ ਦਿੱਤੇ ਆ ਉਦੇ ਮੁਤਾਬਕ ਅਸੀਂ ਬਿਆਨ ਲੈ ਲਿਆ ਜਿਹੜੀ ਕਾਰਵਾਈ ਬਣਦੀ ਉਹ ਕਰ ਸਰ ਕਿੰਨੇ ਲੋਕ ਨੇ ਜਿਨ੍ਹਾਂ ਪੰਜ ਲੋਕ ਹੈ ਪਰ ਆਪਾਂ ਨਾਂ ਨਹੀਂ ਸ਼ੇਅਰ ਕਰ ਸਕਦੇ ਕਿਉਂਕਿ ਉਹ ਆਡੀਟ ਦੀ ਪ੍ਰਾਈਵੇਸੀ ਦਾ 파ਟ ਲੇਕਿਨ ਜੋ ਪਰਿਵਾਰ ਦਾ ਕਹਿਣਾ ਜਾਂ ਸਾਨੂੰ ਇਨਪੁਟ ਮਿਲਦੀ ਹੈ ਕਿ ਮੇਨ ਦੋਸ਼ੀ ਨੂੰ ਬਾਹਰ ਕੱਢਣ ਦੀ ਗੱਲ ਕੀਤੀ ਜਾਂਦੀ ਨਹੀਂ ਨਹੀਂ ਕੋਈ ਗੱਲ ਨਹੀਂ ਸਾਰੇ ਦੋਸ਼ੀ ਵਿੱਚ ਭਾਈ ਨੇਮ ਪਰਚਾ ਭਾਈ ਨੇਮ ਪਤੇ ਕਿ ਕਿ ਮੁੰਡੇ ਨੇ ਕੀ ਦੱਸਿਆ ਜੀ ਕਿਸ ਤਰ੍ਹਾਂ ਕਿਉਂ ਗੁੱਟ ਵੱਡਿਆ ਗਿਆ ਕੋਈ ਇਹਨਾਂ ਦਾ ਕੋਈ ਆਪਣਾਣੀ ਤੇ ਹਰੰਦ ਸਿੰਘ ਉਹਦੇ ਝਗੜਾ ਹੋਇਆ ਤਾਂ ਉਹਦੇ ਕਰਕੇ ਇਹਨਾਂ ਨੇ ਮਤਲਬ ਕਹਿੰਦਾ ਰਿਹਾ ਕਿ ਨਸ਼ੇ ਨੂੰ ਲੋਪ ਕਰਨ ਲਈ ਇਹ ਸਾਕ ਕੀਤਾ ਕਿ ਪਰ ਉਹਨਾਂ ਵੱਲੋਂ ਉਹ ਵੀ ਵੇਖ ਲਾਂਗੇ ਕੋਈ ਗੱ ਠੀਕ ਹੈ ਪੂਰਾ ਦੱਸ ਦਿਓ ਪਲੀਜ਼ ਕਾਈਂਡਲੀ ਕਿਉਂਕਿ ਮੈਂ ਕੁਝ ਨਹੀਂ ਹਲੇ ਮੈਂ ਬੈਂਕ ਲੈ ਕੇ ਕੁਝ ਨਹੀਂ ਪੰਜ ਹਜ਼ਾਰ ਰੁਪਏ ਇਨਸਾਰ ਕਰ ਰਹੇ ਹਾਂ ਪਰ ਇਹਦੀ ਯਾਰ ਅਸੀਂ ਬਿਆਨ ਤੁਸੀਂ ਮੇਰੀ ਗੱਲ ਸੁਣੋ ਨਾ ਸਾਡੇ ਅਫਸਰ ਕੋਲ ਜਾ ਕੇ ਕਰੋ ਤੁਸੀਂ ਕਹਿ ਰਹੇ ਹੋ ਕਿ ਆਈਓ ਨੂੰ ਕੱਟ ਦਿੱਤਾ ਜਾਵੇ ਵਿੱਚ ਇਸ ਨੂੰ ਦੇਣੇ ਉਹ ਤਾਂ ਉਹਨੂੰ ਬਾਹਰ ਕੱਢ ਦਿੱਤਾ ਜਾਵੇ ਤੁਸੀਂ ਇੱਥੇ ਕੀ ਕਹਿਣਾ ਚਾਹੁੰਦੇ ਹੋ ਕਿਸੇ ਨੇ ਨਹੀਂ ਕੋਈ ਕਿਹਾ ਤੁਸੀਂ ਹਾਂ ਸਾਨੂੰ ਕਿਸੇ ਨੇ ਨਹੀਂ ਕਿਹਾ ਫੈਮਲੀ ਕਹਿ ਰਹੀ ਹੈ ਜੀ ਸਾਨੂੰ ਕੀ ਜਿਹੜੀ ਫੈਮਲੀ ਰਹੀ ਹੈ ਜੀ ਉਹਨੂੰ ਪੁੱਛੋ ਫਿਰ ਤੁਸੀਂ ਦੱਸੋ ਫਿਰ ਸਾਡਾ ਫੈਮਲੀ ਨਾ ਮੈਂ ਤੁਸੀਂ ਕੀ ਕਾਰਵਾਈ ਕੀਤੀ ਗਈ ਜੀ ਕੁਝ ਨਹੀਂ ਹਾਲੇ ਬਿਆਨ ਲਏ ਬਾਅਦ ਵਿੱਚ ਜਾ ਕੇ ਪਰਚਾ ਦਰਜ ਕਰਾਂਗੇ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੀਤੀ ਜਾ ਰਹੀ ਹੈ ਜੀ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਤੁਹਾਨੂੰ ਪਤਾ ਵੀ ਉਹਨੂੰ ਕੱਢਣ ਦੀ ਕੋਸ਼ਿਸ਼ ਹੈ ਤੁਸੀਂ ਦੱਸੋ ਨਾ ਕਾਰਵਾਈ ਕੀ ਕਰਦੇ ਸਰ ਤੁਸੀਂ ਕਿਹੜੇ ਆਏ ਹੋ ਕੀ ਕਰਦੇ ਹੋ ਆਯੋ ਤੁਸੀਂ ਥੋੜੀ ਦੱਸੋ ਇਸੇ ਕਰਕੇ ਕਹਿ ਰਹੇ ਕਿ ਬਰੀਫ ਕਰ ਦਿਓ ਥੋੜਾ ਜਿਆ ਮੈਂ ਤੁਹਾਨੂੰ ਕਹਿ ਰਿਹਾ ਇੱਕ ਮਿੰਟ ਮੇਰੀ ਮੇਰੀ ਪਹਿਲੀ ਗੱਲ ਸੁਣੋ ਆਲੇ ਦੇ ਉੱਤੇ ਮੈਂ ਕੁਝ ਨਹੀਂ ਕਮੈਂਟ ਕਰਨਾ ਠੀਕ ਹੈ ਜੀ ਜੋ ਬਣਦੀ ਕਾਰਵਾਈ ਪਰਚਾ ਦਰਜ ਕਰਾਂਗੇ ਫਿਰ ਬਾਅਦ ਦੇ ਵਿੱਚ ਵੇਖੋ ਵੀ ਉਹਨੂੰ ਕੱਢਿਆ ਬਾਅਦ ਕਿ ਜਾਂੰਦਰ ਕਿੰਨੇ ਜਾਣੇ ਨੇ ਕਿੰਨੇ ਜਾਣੇ ਨੇ ਇਹਨਾ ਬੱਸ ਦੱਸੋ ਕਿੰਨੇ ਜਾਣੇ ਨੇ ਬੰਦੇ ਕਿੰਨੇ ਨੇ ਉਹ ਦੱਸ ਦੇ ਯਾਰ ਕੀ ਥੋੜਾ ਦੱਸ ਦਿਓ ਨਹੀਂ ਦੱਸਣਾ ਨਹੀਂ ਉਹ ਨਹੀਂ ਯਾਰ ਥੋੜੀ ਜਿਆ ਨਹੀਂ ਸਰ ਦੱਸ ਦਿਓ ਪਲੀਜ਼ ਕਿੰਨੇ ਕ ਬੰਦੇ ਨੇ ਹਰ ਹੋ ਜਾਂਦਾ ਜੀ ਸੁਣਾਓ ਬੱਸ ਤੁਸੀਂ ਪਹਿਲੀ ਗੱਲ ਤੇ ਮਾਈਕ ਨੂੰ ਹਟਾ ਨਾ ਕਰੋ ਮੈਂ ਹਟ ਨਹੀਂ ਕਰ ਰਿਹਾ ਤੁਸੀਂ ਕਰ ਤੁਸੀਂ ਆਪ ਜਾਣ ਕੇ ਮੂੰਹ ਨਾਲ ਅੱਗੇ ਦੇ ਪਿੱਛੇ ਘੱਟ ਨਹੀਂ ਮੈਂ ਨਹੀਂ ਕੁਝ ਮੈਂ ਨੋ ਤੁਸੀਂ ਪੰਜ ਗੱਲ ਨਹੀਂ ਦੱਸ ਰਹੇ ਕੀ ਗੱਲ ਹੈ ਜੀ ਲੱਗਦਾ ਤੁਸੀਂ ਕੋਈ ਮੀਡੀਆ ਧੱਕੇ ਮਾਰਦੇ ਹੋ ਉਹ ਯਾਰ ਮੈਂ ਧੱਕੇ ਗੱਲ ਮਾਰਦਾ ਤੇਰੀ ਉਹ ਬਿਲਕੁਲ ਰਵਈਆ ਜਿਹੜਾ ਗਲਤ ਉਹਦਾ ਨਜ਼ਰ ਆ ਰਿਹਾ ਹੈ ਔਰ ਖਾਸ ਤੌਰ ਤੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਮੁਖ ਰੋਸ਼ੀ ਨੂੰ ਬਾਹਰ ਕੱਢਣ ਦੀ ਗੱਲ ਜਿਹੜੀ ਹੈ ਉਹ ਕੀ ਤਿਆਰੀ ਹੈ ਫਿਰ ਕਿੰਨੇ ਬੰਦੇ ਨੇ ਇਹ ਬੰਦ ਕਰਕੇ ਨਾ ਇੱਕ ਮਿੰਟ ਇਹ ਬੰਦ ਕਰਕੇ ਫਿਰ ਮੇਰੇ ਨਾਲ ਗੱਲ ਕਰੋ ਇੱਕ ਮਿੰਟ ਇੱਕ ਮਿੰਟ ਬੰਦ ਲਖਾਏ ਆ ਬਰਤਵਾ ਦਰਕੀ ਤੱਕ ਬਸ ਬਨ وہی ਹੈ ਨਹੀ ਜੀ ਇੱਕੋ ਤੁਹਾਡਾ ਤੁਸੀਂ ਆਈਓ ਤੁਸੀਂ ਹੋ ਸਕਦੇ ਹੋ ਨਹੀ ਜੀ ਮੈਂ ਹਾਂ ਤਾਂ ਜੋ ਵੀ ਖੋਤ ਸਰਪੰਚੋ ਸੇ ਨਾਲ ਜਿਹੜਾ ਸੀ ਮਿਲਣ ਮਾਰਦੇ ਇੱਥੇ ਪਹੁੰਚੇ ਸਨ ਇਹ ਉਹੀ ਵਿਅਕਤੀ ਆ ਜਿਹੜਾ ਜਿਹੜਾ ਸੀਗਾ ਨਾਲ ਇਹਨਾਂ ਦੇ ਨਾਲ ਕੋਈ ਕੰਪਰੋਮਾਈਜ਼ ਕਰਵਾਉਣ ਵਾਸਤੇ ਪਹੁੰਚਿਆ ਸੀਗਾ ਬਾਹਰ ਹੀ ਉਹ ਹਾਂ ਜੀ ਬਸ ਠੀਕ ਹੈ ਭਾਈ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੀ ਲਿਓ ਇੱਥੇ ਮਨਾਓ ਖੁੱਲੀ ਜਗ੍ਹਾ ਜਿੰਨਾ ਮਰਜੀ ਪੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਲੀ ਠਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣੇ ਹੋਵੇ ਭਾਵੇਂ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋਣ ਨਸ ਦੇ ਇੱਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਡਾਕਟਰ ਅਰਸ਼ਦੀਪ ਕੋਰ ਫਿਜ਼ੀਓਥੈਰੇਪੀ ਰੀਹੈਬਿਟੇਸ਼ਨ ਦੇ ਲਈ ਡਾਕਟਰ ਅਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਨਾ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਨਾ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵਰ ਗ੍ਰਾਫਟਰ ਓਨੀਟਾ ਸਿਰ੍ਹਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕੀਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇਤੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੀਨਸ ਵਿੱਚ ਨੈਰੋਲੈਕ, ਐਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ PG India News